ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਤੇ ਜਿਵੇਂ ਪਿਛਲੇ ਦਿਨੀਂ ਮੇਰੇ ਦੇਖੇ ਦੋ ਬਲੌਗ ਤੁਸੀਂ ਮੇਲੇ ਦੇ ਸੀਗੇ, ਬਾਬਾ ਸਿੱਧ ਭੋਈ ਜੀ ਦਾ ਮੇਲਾ ਸੀਗਾ, ਅਸੀਂ ਉੱਥੇ ਗਏ ਸੀਗੇ ਤੇ ਮੱਥਾ ਟੇਕਣ ਗਏ ਸੀ, ਸਾਡੀ ਸੁੱਖ ਵੀ ਲਹਿੰਦੀ ਆ। ਤੇ ਹੁਣ ਅਸੀਂ ਜਾ ਰਹੇ ਸੀਗੇ ਤਲਵੰਡੀ, ਤਲਵੰਡੀ ਸਾਬੋ ਕੀ। ਤੇ ਰਸਤੇ ਦੇ ਵਿੱਚ ਮੂਸਾ ਪਿੰਡ ਲੰਘ ਕੇ ਜਾਣਾ ਪੈਂਦਾ ਗਾ। ਤੇ ਅਸੀਂ ਸੋਚਿਆ ਵੀ ਚਲੋ ਬਾਈ ਸਿੱਧੂ ਮੂਸੇਵਾਲੇ ਦੇ ਘਰ ਵੀ ਜਾ ਕੇ ਆਉਣੇ ਹੈਗੇ। ਤੇ ਬਹੁਤ ਲੋਕ ਜਾਂਦੇ ਹੈਗੇ, ਸੁਣਿਆ ਗਾ ਬਹੁਤ ਜਾਂਦੇ ਹੈਗੇ। ਤੇ ਦੁਪਹਿਰ ਦਾ 12 ਦਾ ਟਾਈਮ ਸੀਗਾ ਤੇ ਅਸੀਂ ਤਲਵੰਡੀ ਸਾਬੋ ਕੀ ਜਿਹੜਾ ਗੁਰੂ ਘਰ ਹੈ, ਅਸੀਂ ਉੱਥੇ ਮੱਥਾ ਟੇਕਣਾ ਸੀਗਾ, ਉੱਥੇ ਜਾਣਾ ਸੀ। ਤੇ ਅਸੀਂ ਕਿਹਾ ਚਲੋ ਇੱਧਰ ਵੀ ਜਾ ਕੇ ਆਉਣੇ ਹੈਗੇ। ਤੇ ਜਮਾਂ ਰੋਡ ਦੇ ਉੱਪਰ ਹੀ ਉਹਨਾਂ ਦੀ ਹਵੇਲੀ ਹੈਗੀ। ਅਸੀਂ ਉਹਨਾਂ ਦੇ ਘਰ ਜਾਂਦੇ ਰਹੇ ਤੇ ਜਾ ਕੇ ਅਸੀਂ ਵੇਖੇ ਉਹਨਾਂ ਦੇ ਜਿਹੜੇ ਸਾਧਨ ਸੀ ਤੇ ਜੀਪਾਂ ਸੀਗੀਆਂ ਉਹਨਾਂ ਦੀਆਂ, ਥਾਰ ਗੱਡੀ ਵੀ, ਥਾਰ ਵੀ ਖੜ੍ਹੀ ਸੀਗੀ ਉਹਨਾਂ ਦੀ, ਜਿਹਦੇ 'ਤੇ ਗੋਲੀਆਂ ਯਾਨੀ ਕਿ ਚੱਲੀਆਂ ਸੀਗੀਆਂ। ਤੇ ਦੇਖ ਕੇ ਵੀ ਬਹੁਤ ਦੁੱਖ ਹੋਇਆ ਵੀ ਦੇਖ ਕੇ ਦੁੱਖ ਜਿਹਾ ਬੜਾ ਹੁੰਦਾ ਹੈਗਾ ਵੀ ਵਿਚਾਰੇ ਨੂੰ ਵੀ ਇੰਨਾ ਕੁਛ ਬਣਾਇਆ ਸੀਗਾ, ਇੰਨੇ ਸ਼ੌਂਕ ਸੀ ਵੀ ਪੂਰੇ ਨਹੀਂ ਹੋ ਸਕੇਗੇ। ਇੱਧਰ ਉਹਨਾਂ ਦੇ ਬੁੱਤ ਲਾਏ ਹੈਗੇ ਜਿਹੜੇ ਸ਼ੀਸ਼ਿਆਂ ਦੇ ਵਿੱਚ ਹੈ, ਤੇ ਇਹਨਾਂ ਦੇ ਸ਼ੀਸ਼ੇ ਦੇ ਵਿੱਚ ਕਮਰੇ ਦੇ ਅੰਦਰ ਹੈ ਜਿਹੜੇ ਉਹ ਇਹਨਾਂ ਦਾ ਨਾ ਜਿੰਮ ਵਾਲਾ ਸਮਾਨ ਹੈਗਾ ਸਾਰਾ ਪਿਆ, ਇੱਥੋਂ ਦੀ ਸ਼ੀਸ਼ੇ ਦੇ ਵਿੱਚ ਦੀ ਦਿਖਦਾ ਹੈਗਾ ਤੇ ਗੇਟ ਤਾਂ ਉਹ ਖੋਲ੍ਹਦੇ ਨੀਗੇ। ਤੇ ਬਹੁਤ ਲੋਕ ਆਈ ਜਾਈ ਜਾਂਦੇ ਸੀਗੇ ਤੇ ਬਾਪੂ ਜੀ ਨੂੰ ਵੀ ਮਿਲੇ ਅਸੀਂ। ਤੇ ਉਹ ਬਲੌਗ ਹੈ ਜਿਹੜਾ ਉਹ ਥੋੜ੍ਹਾ ਬਣਿਆ ਹੈਗਾ ਉੱਥੇ। ਤੇ ਟਰਾਲੀਆਂ ਵੀ ਬਹੁਤ ਸੋਹਣੇ ਸ਼ਿੰਗਾਰੇ ਹੈਗੇ, ਬਹੁਤ ਸੋਹਣੇ ਮੋਡੀਫਾਈ ਕਰੇ ਹੈਗੇ ਜਿਹੜੇ ਟਰੈਕਟਰ ਹੈ ਉਹਨਾਂ ਦੇ। ਆਹ ਥਾਰ ਹੈਗੀ ਜਿਹਦੇ 'ਤੇ ਗੋਲੀਆਂ ਵੱਜੀਆਂ ਸੀਗੀਆਂ। ਤੇ ਦੇਖੋ ਕਿੰਨੇ ਸ਼ੌਂਕ ਸੀਗੇ, ਹਰੇਕ ਬੰਦੇ ਦੇ ਸ਼ੌਂਕ ਹੁੰਦੇ ਆ, ਪਰ ਪਰਮਾਤਮਾ ਨੂੰ ਕੁਛ ਹੋਰ ਮਨਜ਼ੂਰ ਹੁੰਦਾ ਹੈਗਾ ਤੇ ਪਤਾ ਨਹੀਂ ਹੁੰਦਾ ਵੀ ਕੀ ਹੋਣਾ ਕੀ ਨਹੀਂ। ਤੇ ਇੰਨੀ ਛੋਟੀ ਉਮਰ ਦੇ ਵਿੱਚ ਉਹਨਾਂ ਨੇ ਇੰਨੀ ਤਰੱਕੀ ਕਰੀ ਤੇ ਇੰਨਾ ਵਧੀਆ ਸਾਰਾ ਕੁਛ ਉਹਨਾਂ ਦਾ, ਖੇਤੀਬਾੜੀ ਦਾ ਵੀ ਉਹਨਾਂ ਨੇ ਇੰਨਾ ਸ਼ੌਂਕ ਰੱਖਿਆ ਨਾਲ ਨਾਲ ਆਪਣੇ ਗਾਇਕੀ ਦੇ। ਇੱਧਰ ਦੇਖੋ ਉਹਨਾਂ ਦੇ ਟਰੈਕਟਰ ਖੜ੍ਹੇ ਹੈਗੇ, ਟਰੈਕਟਰ ਬਹੁਤ ਸੋਹਣੇ ਸਾਫ਼ ਸਫਾਈ ਰੱਖਦੇ ਹੈਗੇ ਟਰੈਕਟਰਾਂ ਦੀ। ਤੇ ਅੰਦਰ ਨਹੀਂ ਆ ਰੱਸਾ ਵਲ ਰੱਖਿਆ ਹੈਗਾ ਤੇ ਅੰਦਰ ਨਹੀਂ ਜਾਣ ਦਿੰਦੇ ਗੇ। ਤੇ ਇੱਥੇ ਬਹੁਤ ਮੁੰਡੇ ਆ ਜਿਹੜੇ ਮੁੰਡੇ ਜ਼ਿਆਦਾ ਆਉਂਦੇ ਹੈਗੇ, ਬਹੁਤ ਆਉਂਦੇ ਹੈਗੇ, ਕਿਉਂ ਸਿੱਧੂ ਮੂਸੇਵਾਲੇ ਬਾਈ ਦੇ ਫੈਨ ਬਹੁਤ ਜ਼ਿਆਦੇ ਸੀਗੇ। ਤਾਂ ਕਰਕੇ ਨਾ ਬਹੁਤ ਲੋਕ, ਬੁੜੀਆਂ ਵੀ ਆਉਂਦੀਆਂ ਹੈਗੀਆਂ, ਮੁੰਡੇ ਵੀ, ਤੇ ਬਹੁਤ ਆਉਂਦੇ ਆ। ਤੇ ਹੁਣ ਅਸੀਂ ਬਾਹਰ ਆ ਗਏ ਸੀ ਤੇ ਉੱਧਰ ਖੜ੍ਹੇ ਸੀ ਬਾਪੂ ਜੀ।
ਤੇ ਅਸੀਂ ਸੋਚਿਆ ਵੀ ਚਲੋ ਬਾਪੂ ਜੀ ਨੂੰ ਵੀ ਮਿਲ ਲੈਂਦੇ ਹੈਗੇ, ਤੇ ਇੱਥੇ ਅਸੀਂ ਬਾਪੂ ਜੀ ਨੂੰ ਵੀ ਮਿਲੇ ਸੀਗੇ। ਤੇ ਬਲੌਗ ਹੈ ਜਿਹੜਾ ਉਹ ਇੱਥੇ ਥੋੜ੍ਹਾ ਬਣਿਆ, ਕਿਉਂ ਲੋਕ ਜਿਹੜੇ ਬਹੁਤ ਜ਼ਿਆਦਾ ਸੀ ਤੇ ਬਾਪੂ ਜੀ ਕਿਤੇ ਕੰਮ ਜਾ ਰਹੇ ਸੀਗੇ ਤੇ ਉਹਨਾਂ ਨੂੰ ਕਾਹਲੀ ਸੀ, ਤੇ ਪਰ ਥੋੜ੍ਹਾ ਥੋੜ੍ਹਾ ਟਾਈਮ ਉਹ ਸਾਰਿਆਂ ਨੂੰ ਮਿਲੇ। ਤੇ ਇੱਥੇ ਅਸੀਂ ਇੱਕ ਫੋਟੋ ਵੀ ਕਰਾਈ ਸੀਗੀ ਬਾਪੂ ਜੀ ਹੁਣਾਂ ਨਾਲ। ਤੇ ਮੁੰਡੇ ਬਹੁਤ ਜ਼ਿਆਦਾ ਸੀ। ਆਹ ਸਾਰੇ ਜਿਹੜੇ ਮੁੰਡੇ ਸੀਗੇ, ਸਿੱਧੂ ਮੂਸੇਵਾਲੇ ਬਾਈ ਦੇ ਫੈਨ ਸੀਗੇ। ਤੇ ਲੋਕ ਤਾਂ ਉੱਥੇ ਬਹੁਤ ਦੱਸਦੇ ਆ ਵੀ ਸਾਰਾ ਦਿਨ ਹੀ ਆਵਾਜਾਈ ਰਹਿੰਦੀ ਹੈਗੀ। ਤੇ ਇੰਨਾ ਤਾਂ ਸਾਰਾ ਦਿਨ ਮਿਲ ਮਿਲ ਕੇ ਵੀ ਪਰਿਵਾਰ ਹੈ ਜਿਹੜਾ ਵਿਚਾਰਾ ਉਹ ਥੱਕ ਜਾਂਦਾ ਹੈਗਾ, ਤੇ ਉਹ ਨਹੀਂ, ਘੱਟ ਹੀ ਮਿਲਦੇ ਆ ਉਹ। ਕਿਸੇ ਨੂੰ ਮਿਲ ਲੈਂਦੇ ਆ, ਕਿਸੇ ਨੂੰ ਨਹੀਂ ਮਿਲਦੇ ਗੇ। ਤੇ ਸਾਰਾ ਦਿਨ ਮਿਲ ਕੇ ਵੀ ਉਹ ਕੀ ਕਰਨ, ਤੇ ਥੱਕ ਜਾਂਦੇ ਹੈਗੇ। ਤੇ ਬਾਹਰ 'ਚ ਪੇੜ ਪੌਦੇ ਜਿਹੜੇ ਬਹੁਤ ਸੋਹਣੇ ਲਾਏ ਹੈਗੇ ਤੇ ਵਧੀਆ ਬਣਾਇਆ ਹੈਗਾ। ਤੇ ਹੁਣ ਅਸੀਂ ਜਾ ਰਹੇ ਸੀਗੇ ਵਾਪਸ। ਤੇ ਸਮਾਧ ਹੈ ਜਿਹੜੀ ਬਾਈ ਜੀ ਦੀ, ਉਹ ਥੋੜ੍ਹੀ ਇੱਥੋਂ ਹੈ ਤਾਂ ਨੇੜੇ ਹੀ, ਤੇ ਸਿੱਧੀ ਰੋਡ ਦੇ ਉੱਪਰ ਸਾਹਮਣੇ ਹੀ ਹੈ, ਜ਼ਿਆਦਾ ਦੂਰ ਨਹੀਂ ਹੈ, ਘਰ ਦੇ ਨੇੜੇ ਹੀ ਹੈ। ਤੇ ਅਸੀਂ ਹੁਣ ਗੱਡੀ 'ਚ ਹੀ ਬਹਿ ਗਏ ਸੀ, ਅਸੀਂ ਕਿਹਾ ਚਲੋ ਗੱਡੀ 'ਚ ਹੀ ਜਾਂਦੇ ਹੈਗੇ। ਇਹ ਜਿਹੜੀ ਗੱਡੀ ਲੰਘੀ ਹੈਗੀ, ਇਹ ਵੀ ਉੱਥੋਂ ਹੀ ਆਈ ਹੈਗੀ। ਤੇ ਹੁਣ ਅਸੀਂ ਜਾ ਰਹੇ ਸੀ ਸਮਾਧ ਵੱਲ। ਉੱਧਰੋਂ ਗੱਡੀ ਮੋੜ ਕੇ ਲਿਆਂਦੀ ਸੀ। ਵੈਸੇ ਤਾਂ ਸਮਾਧ ਇੱਧਰ ਨੂੰ ਉਰਲੀ ਤਰਫ ਆ, ਤੇ ਉੱਧਰ ਨਾ ਗੱਡੀ ਪਤਾ ਨਹੀਂ ਕੀ ਹੋ ਗਿਆ ਸੀਗਾ, ਗੱਡੀ ਵਾਪਸ ਕਰਕੇ ਲਿਆਂਦੀ ਸੀ, ਮੋੜ ਕੇ ਲਿਆਂਦੀ ਸੀ ਉੱਧਰੋਂ। ਤੇ ਹੁਣ ਅਸੀਂ ਮੋੜ ਕੇ ਇੱਧਰਲੀ ਸਾਈਡ ਆ ਗਏ ਸੀਗੇ ਵਾਪਸ। ਇੱਧਰ ਹੋਰ ਆ ਗਏ ਸੀਗੇ, ਦੋ ਤਿੰਨ ਗੱਡੀਆਂ ਹੋਰ ਆ ਗਈਆਂ ਸੀਗੀਆਂ, ਜਿਹੜੀਆਂ ਭਰੀਆਂ ਸੀਗੀਆਂ ਵੀ ਦੇਖਣ ਆਉਂਦੇ ਹੈਗੇ ਘਰ। ਸਮਾਧ ਹੈ ਜਿਹੜੀ ਉਹਨਾਂ ਦੇ ਖੇਤ 'ਚ ਸਾਹਮਣੇ ਹੀ ਹੈ, ਚੌਂਕ ਜਿਹਾ ਵਿਚਾਲੇ ਚੌਂਕ ਹੀ ਹੈਗਾ, ਵੀ ਰੋੜਾਂ ਆਈਆਂ ਚਾਰ ਚੁਫੇਰੇ ਚੌਂਕ ਜਿਹਾ ਬਣਿਆ ਹੈਗਾ। ਤੇ ਉਹ ਲੰਘ ਕੇ ਸਾਹਮਣੇ ਸਮਾਧ ਹੈ ਤੇ ਉੱਥੇ ਵੀ ਨਾ ਦੁਕਾਨਾਂ ਲਾ ਰੱਖੀਆਂ ਹੈਗੀਆਂ।
ਗਰਮੀ ਬਹੁਤ ਜ਼ਿਆਦਾ ਹੋ ਗਈ ਸੀ, ਦੁਪਹਿਰ ਦਾ ਟਾਈਮ ਸੀਗਾ ਤੇ ਬਹੁਤ ਜ਼ਿਆਦਾ ਧੁੱਪ ਹੋ ਗਈ ਸੀਗੀ। ਇੱਕ ਅਸੀਂ ਥੱਕ ਗਏ ਸੀਗੇ ਦੋ ਦਿਨਾਂ ਤੋਂ ਤੇ ਇੱਕ ਗੱਡੀ ਸਾਡੇ ਮਗਰ ਸੀ, ਸਾਡੇ ਕੋਲ ਦੋ ਗੱਡੀਆਂ ਸੀ, ਦੋ ਗੱਡੀਆਂ ਤੇ ਸੀ ਅਸੀਂ। ਤੇ ਹੁਣ ਅਸੀਂ ਇੱਥੇ ਆ ਗਏ ਸੀ ਸਮਾਧ ਤੇ ਬਾਈ ਦੀ ਤੇ। ਇੱਥੇ ਵੀ ਇਹ ਦੇਖੋ ਮਿਸਤਰੀ ਲੱਗੇ ਹੋਏ ਸੀਗੇ, ਜਿਹੜੇ ਬਾਈ ਜੀ ਦੀ ਸਮਾਧ ਹੈ ਉਹਦੇ ਉੱਪਰ ਛੱਤ ਲੱਗ ਰਹੀ ਹੈਗੀ। ਹੁਣ ਅਸੀਂ ਇੱਥੇ ਗੱਡੀ ਠੱਲ੍ਹ ਕੇ ਤੇ ਅਸੀਂ ਜਾਂਦੇ ਰਹੇ, ਜਾਣਾ ਸੀਗਾ। ਇੱਧਰ ਦੇਖੋ, ਇੱਧਰ ਬਾਜ਼ਾਰ ਹੈ ਜਿਹੜੀ, ਇਹ ਵੀ ਬਹੁਤ ਲੱਗੇ ਪਏ ਹੈ। ਸ਼ਰਟਾਂ, ਕੱਪ, ਜਿਵੇਂ ਛੱਲੇ ਤੇ ਕਿਤਾਬਾਂ, ਬਹੁਤ ਕੁਛ ਇਹੋ ਜਿਹੀਆਂ ਚੀਜ਼ਾਂ ਮਿਲਦੀਆਂ ਹੈਗੀਆਂ। ਤੇ ਬਹੁਤ ਆ ਜਿਹੜੀਆਂ ਦੁਕਾਨਾਂ ਬਹੁਤ ਲੱਗ ਗਈਆਂ ਇੱਥੇ, ਤੇ ਜਿਹੜੀਆਂ ਪੱਕੀਆਂ ਹੀ ਲੱਗ ਗਈਆਂ ਦੁਕਾਨਾਂ। ਤੇ ਅੰਦਰਲੇ ਪਾਸੇ ਵੀ ਇੱਕ ਦੋ ਦੁਕਾਨਾਂ ਹੈਗੀਆਂ ਗਾ ਜਿਹੜੀਆਂ ਵੀ ਆਪਾਂ ਜਿੱਥੋਂ ਕੱਪ ਵਗੈਰਾ ਲੈ ਸਕਦੇ ਹੈਗੇ। ਇੱਥੇ ਅਸੀਂ ਖੜ੍ਹੇ ਸੀ, ਪਹਿਲਾਂ ਸੋਚਦੇ ਸੀ ਧੁੱਪ ਬਹੁਤ ਜ਼ਿਆਦਾ ਹੈ, ਤੇ ਫਿਰ ਅਸੀਂ ਆਖਿਆ ਵੀ ਹੁਣ ਆਏ ਹਾਂ ਤਾਂ ਕੋਈ ਨਹੀਂ, ਅੰਦਰ ਵੀ ਜਾ ਕੇ ਆਉਣੇ ਹੈਗੇ। ਪਹਿਲਾਂ ਸੋਚਦੇ ਸੀਗੇ ਵੀ ਨਹੀਂ, ਇੱਥੋਂ ਹੀ ਆਪਾਂ ਲੇਟ ਹੋ ਜਾਣਾ ਹੈਗਾ ਤੇ ਇੱਥੋਂ ਹੀ ਚੱਲਦੇ ਹਾਂ ਵਾਪਸ। ਤੇ ਫਿਰ ਸਾਰਿਆਂ ਨੇ ਸੋਚਿਆ ਵੀ ਹੁਣ ਆਏ ਹਾਂ ਤਾਂ 5 ਹੀ ਮਿੰਟ ਲੱਗਣੇ ਆ ਤੇ ਚਲੋ ਜਾ ਕੇ ਆਉਣੇ ਹੈਗੇ, ਤੇ ਫਿਰ ਕਿਹੜਾ ਰੋਜ਼-ਰੋਜ਼ ਆਈਦਾ ਗਾ, ਤੇ ਚਲੋ ਜਾ ਆਉਣੇ ਹੈਗੇ, ਕੋਲੇ ਤਾਂ ਆ ਗਏ ਆ ਹੁਣ। ਤੇ ਹੁਣ ਅਸੀਂ ਜਾਂਦੇ ਰਹੇ ਸੀ ਸਮਾਧ ਕੋਲ। ਉੱਥੇ ਮਿਸਤਰੀ ਲੱਗੇ ਪਏ ਹੈਗੇ ਤੇ ਬਣਾ ਰਹੇ ਹੈਗੇ ਉੱਥੇ, ਵਧੀਆ ਬਣਾ ਰਹੇ ਆ, ਚਾਰ ਚੁਫੇਰਿਓਂ ਛੱਤ ਲਾ ਰਹੇ ਹੈਗੇ, ਕੰਧਾਂ ਕੱਢਤੀਆਂ ਜਿਹੜੀਆਂ। ਤੇ ਪਹਿਲਾਂ ਤਾਂ ਵੈਸੇ ਉਵੇਂ ਹੀ ਸੀਗਾ। ਤੇ ਇੱਥੇ ਆ ਕੇ ਵੀ ਆਪਾਂ ਨੂੰ ਬਹੁਤ ਦੁੱਖ ਜਿਹਾ ਹੋਇਆ ਵੀ ਇੰਨੀ ਛੋਟੀ ਉਮਰੇ ਤੇ ਐਂ ਕੁਛ ਜ਼ਿੰਦਗੀ ਨੂੰ ਹੋਰ ਹੀ ਮਨਜ਼ੂਰ ਹੁੰਦਾ ਹੈਗਾ। ਮਾਂ ਪਿਓ ਦੇ ਵੀ ਧੰਨ ਹੈ ਜਿਹੜਾ ਵਿਚਾਰਿਆਂ ਨੇ, ਜਿਨ੍ਹਾਂ ਨੇ ਐਡਾ ਜਿਹੜਾ ਦੁੱਖ ਹੈ ਜਿਹੜਾ ਸਹਿਣ ਕੀਤਾ। ਤੇ ਇੱਥੋਂ ਅਸੀਂ ਹੁਣ ਆ ਗਏ ਸੀਗੇ ਵਾਪਸ। ਧੁੱਪ ਜ਼ਿਆਦਾ ਹੋ ਗਈ ਸੀਗੀ, ਗਰਮੀ ਬਹੁਤ ਜ਼ਿਆਦਾ ਹੋ ਗਈ ਸੀ, ਸਹਿਣ ਸ਼ਕਤੀ ਤੋਂ ਉੱਪਰ ਹੀ ਸੀ ਗਰਮੀ ਤਾਂ ਇੰਨੀ ਜ਼ਿਆਦਾ ਹੋ ਗਈ ਸੀ। ਇੱਕ ਜਦੋਂ ਆਪਾਂ ਬਾਹਰ ਅੰਦਰ ਤੁਰੇ ਫਿਰਦੇ ਹੈਗੇ, ਉਦੋਂ ਆਪਾਂ ਨੂੰ ਗਰਮੀ ਬਹੁਤ ਜ਼ਿਆਦਾ ਲੱਗਦੀ ਹੈਗੀ ਤੇ ਘਰ ਬੈਠਿਆਂ ਨੂੰ ਗਰਮੀ ਨਹੀਂ ਲੱਗਦੀ ਗੀ, ਫਰਕ ਹੁੰਦਾ ਗਾ। ਇੱਥੇ ਦੀਦੀ ਵਰਗੇ ਦੇਖ ਰਹੇ ਸੀ ਕੱਪ, ਕਹਿੰਦੇ ਕੱਪ ਲੈ ਲਈਏ। ਇਹਨਾਂ ਨੇ ਲੈ ਲਿਆ ਸੀਗਾ ਇੱਕ ਕੱਪ, ਪੂਰੀ ਫੈਮਿਲੀ ਦੀ ਉੱਤੇ ਜਿਹੜੀ ਫੋਟੋ ਲੱਗੀ ਸੀਗੀ, ਉਹ ਕੱਪ ਲੈ ਲਿਆ ਸੀਗਾ ਦੀਦੀ ਹੁਣਾਂ ਨੇ। ਤੇ ਛੋਟੇ ਸਿੱਧੂ ਦੀ ਵੀ ਫੋਟੋ ਸੀਗੀ ਉੱਤੇ, ਤੇ ਵੱਡੇ ਬਾਈ ਦੀ ਵੀ ਸੀਗੀ, ਤੇ ਬਾਪੂ ਦੀ ਤੇ ਬੇਬੇ ਦੀ ਵੀ ਸੀਗੀ।
ਇੱਥੇ ਕੁਛ ਛੱਲੇ ਤੇ ਜਿਹੜੇ ਊਂ ਫੋਟੋਆਂ ਸੀਗੀਆਂ, ਉਹ ਵੀ ਲੈ ਲਈਆਂ ਸੀਗੀਆਂ। ਤੇ ਪਰ ਮੈਨੂੰ ਤਾਂ ਬਹੁਤ ਜ਼ਿਆਦਾ ਗਰਮੀ ਲੱਗਣ ਲੱਗ ਗਈ ਸੀਗੀ ਇੱਥੇ। ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ ਸੀ ਗਰਮੀ ਨਾਲ, ਕਿਉਂ 1 ਦਾ ਟਾਈਮ ਹੋ ਗਿਆ ਸੀ ਜਮਾਂ ਦੁਪਹਿਰ ਦਾ, 1 ਦਾ ਟਾਈਮ ਸੀਗਾ, ਨਾ ਉਹ ਵੇਲਾ ਨਾ ਉਹ ਵੇਲਾ, ਅਗਲਾ ਕਹਿ ਦਿੰਦਾ ਨਾ ਵੀ ਕੋਈ ਵੇਲਾ ਵੀ ਨਹੀਂ ਸੀ, ਇਹ ਤਾਂ ਜਮਾਂ ਦੁਪਹਿਰ ਦਾ ਟਾਈਮ ਸੀ ਜਿਵੇਂ ਕਹਿ ਦਿੰਦੇ ਹੈਗੇ। ਤੇ ਪਰ ਅਸੀਂ ਤਾਂ ਹਜੇ ਬਹੁਤ ਦੂਰ ਦਾ ਸਫ਼ਰ ਤੈਅ ਕਰਨਾ ਗਾ। ਅਸੀਂ ਤਾਂ ਸ਼ਾਮ ਤੱਕ ਪਹੁੰਚਣਾ ਗਾ ਤੇ ਹਜੇ ਅਸੀਂ ਤਲਵੰਡੀ ਵੀ ਰੁਕਣਾ। ਤੇ ਇੱਥੇ ਮੈਨੂੰ ਕਹਿੰਦੇ ਤੂੰ ਦੇਖ ਆ ਕੱਪ। ਵੈਸੇ ਕੱਪ ਅਸੀਂ ਪਹਿਲਾਂ ਵੀ ਲੈ ਲਿਆ ਸੀਗਾ ਇੱਕ, ਤੇ ਉਹੇ ਜਿਵੇਂ ਉਵੇਂ ਦਾ ਹੀ ਸੀਗਾ ਵੀ ਕੱਪ ਉਵੇਂ ਦੇ ਹੀ ਸੀਗੇ, ਤੇ ਪਰ ਮੈਨੂੰ ਹੋਰ ਕੋਈ ਇੱਥੇ ਚੀਜ਼ ਨਹੀਂ ਵਧੀਆ, ਖੇਡਾਂ ਖੂਡਾਂ ਹੀ ਸੀਗੀਆਂ ਬੱਚਿਆਂ ਦੀਆਂ, ਤੇ ਫਿਰ ਨਹੀਂ ਕੁਛ ਨਹੀਂ ਲੈ ਕੇ ਆਈ ਗੀ ਮੈਂ। ਤੇ ਕੱਪ ਆਪਾਂ ਲੈ ਲਿਆ ਸੀਗਾ ਪਹਿਲਾਂ ਹੀ, ਤੇ ਫਿਰ ਮੈਂ ਵਾਪਸ ਆ ਗਈ ਸੀਗੀ। ਗਰਮੀ ਜ਼ਿਆਦਾ ਹੋਈ ਪਈ ਸੀ ਤੇ ਹੁਣ ਅਸੀਂ ਚੱਲ ਪਏ ਸੀਗੇ ਵਾਪਸ, ਗੱਡੀ 'ਚ ਬੈਠ ਗਏ ਸੀਗੇ ਤੇ ਹੁਣ ਆਪਾਂ ਤਲਵੰਡੀ ਜਾਣਾ ਗਾ। ਤਲਵੰਡੀ ਵੀ ਹਜੇ ਦੇ 2 ਘੰਟੇ ਮੰਨ ਕੇ ਚੱਲੋ ਵੀ ਅੱਧਾ ਘੰਟਾ ਤਾਂ ਹਜੇ ਪਹੁੰਚਣ 'ਤੇ ਲੱਗਣਾ ਗਾ ਤੇ ਘੰਟਾ ਡੇਢ ਘੰਟਾ ਉੱਥੇ ਵੀ ਲੱਗਣਾ ਗਾ। ਫੇਰ ਅਸੀਂ ਬਠਿੰਡੇ ਰੁਕਣਾ ਗਾ। ਸਾਨੂੰ ਜਮਾਂ ਸ਼ਾਮ ਹੋ ਜਾਣੀ ਹੈਗੀ। ਤਲਵੰਡੀ ਰੁਕਣਾ, ਬਠਿੰਡੇ ਰੁਕਣਾ ਸੀਗਾ। ਤੇ ਇੱਕ ਗਰਮੀ ਨੇ ਬੁਰਾ ਹਾਲ ਕੀਤਾ ਹੋਇਆ ਸੀ, ਬਹੁਤ ਜ਼ਿਆਦਾ ਗਰਮੀ ਸੀ। ਬਾਹਰ ਤਾਂ ਐਂ ਲੱਗਦਾ ਸੀ ਵੀ ਕਾਰ 'ਚੋਂ ਨਿਕਲੀਏ ਹੀ ਨਾ ਤੇ ਅੰਦਰ ਹੀ ਬੈਠੇ ਰਹੀਏ। ਤੇ ਜਿਹੜੀ ਸਾਡੇ ਮਗਰ ਸੀ ਗੱਡੀ, ਉਹ ਹੋਰ ਸੜਕ ਪੈ ਗਏ ਸੀ, ਅਸੀਂ ਇੱਥੇ ਤਾਂ ਹੱਸ ਰਹੇ ਸੀਗੇ। ਹੁਣ ਅਸੀਂ ਤਲਵੰਡੀ ਵਾਲੀ ਰੋਡ ਹੈ ਜਿਹੜੀ ਪੈ ਗਏ ਹਾਂ ਤੇ ਬਸ ਤਲਵੰਡੀ ਪਹੁੰਚਣਾ ਗੁਰੂ ਘਰ, ਤੇ ਉੱਥੇ ਜਾ ਕੇ ਕੋਈ ਘੰਟਾ ਸ਼ਾਂਤੀ ਮਿਲੂਗੀ ਆਪਾਂ ਨੂੰ। ਤੇ ਹੁਣ ਇਹਨਾਂ ਨੇ ਬੱਸ ਆਦੇ ਕਿਤੇ ਨਹੀਂ ਰੁਕਣਾ ਗਾ, ਹੁਣ ਜਾ ਕੇ ਤਲਵੰਡੀ ਰੁਕਣਾ ਸਿੱਧੇ। ਤੇ ਗਰਮੀ ਬਹੁਤ ਜ਼ਿਆਦਾ ਹੈ, ਬੁਰਾ ਹਾਲ ਹੈ, ਇੰਨੀ ਗਰਮੀ ਹੈਗੀ ਤੇ ਹੁਣ ਆਪਾਂ ਕਿਤੇ ਨਹੀਂ ਰੁਕਣਾ ਗਾ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਜੇਕਰ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸ ਦਿਓ ਮੇਰਾ ਅੱਜ ਦਾ ਵਲੌਗ ਜਿਹੜਾ ਉਹ ਕਿਵੇਂ ਲੱਗਿਆ ਤੁਹਾਨੂੰ, ਤੇ ਜ਼ਰੂਰ ਦੱਸਿਓ ਕਮੈਂਟ ਕਰਕੇ। ਇੱਕ ਸਫ਼ਰ ਦੇ ਵਿੱਚ ਅਗਲਾ ਨਾ ਥੱਕ ਜਾਂਦਾ ਗਾ, ਕੋਈ ਹਾਲ ਨਹੀਂ ਰਹਿੰਦਾ ਗਾ। ਤੇ ਇੱਕ ਜਦੋਂ ਆਪਾਂ ਕਿਤੇ ਗਰਮੀ ਹੋਵੇ ਜਾਂ ਉਦੋਂ ਆਪਾਂ ਨੂੰ।